ਜਿਹੜਾ ਪਾਣੀ ਦਾ ਫਲੋ ਜਿਹੜਾ ਇੱਥੇ ਜ਼ਿਆਦਾ ਹੋਇਆ। ਅੱਜ ਅਸੀਂ ਇੱਥੇ ਅ, ਵੈਸੇ ਤਾਂ ਅ, ਰੋਡ ਇੱਕ ਬਣਾਉਣੀ ਸੀਗੀ, ਮੇਕੋਵਾਲ ਮਿਆਣੀ ਰੋਡ, ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਤੇ ਨਾਲ ਜਦੋਂ ਕਿ ਕੱਲ ਦਾ ਕਾਫੀ ਇੱਥੇ ਪਾਣੀ ਦਾ ਫਲੋ ਵਧਿਆ ਹੈ, ਸਾਡੇ ਐਮਐਲਏ ਸਾਹਿਬ ਅ, ਜਸਵੀਰ ਸਿੰਘ ਜੀ ਤੇ ਮੰਤਰੀ ਸਾਹਿਬ ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ, ਅਸੀਂ ਇੱਥੇ ਆ ਕੇ ਸਾਰੇ ਜਿਹੜੇ ਇਫੈਕਟਡ ਏਰੀਆ ਨੇ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ। ਰਾਹਤ ਕਾਰਜ ਤੇ ਵੈਸੇ ਕੱਲ ਤੋਂ ਹੀ ਚੱਲ ਰਹੇ ਨੇ। ਜਿੰਨੀਆਂ ਵੀ ਅ, ਸਾਡੀਆਂ ਬੋਟਸ ਲਿਆ ਕੇ ਆ ਗੰਦੂਵਾਲ ਪਿੰਡ ਆ, ਇੱਥੋਂ ਸਾਰਾ ਇਹਨੂੰ ਅ, ਖਾਲੀ ਜਿਹੜਾ ਕਰਵਾ ਲਿਆ ਗਿਆ ਔਰ ਹੋਰ ਵੀ ਜੋ ਰਾਸ਼ਨ ਪਾਣੀ ਪਹੁੰਚਾਉਣ ਦੀ ਗੱਲ ਆ, ਉਹ ਵੀ ਅ, ਜਿਹੜੇ ਪ੍ਰਸ਼ਾਸਨ ਆ ਉਹਨਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ। ਸੋ ਆ ਜਿਹੜੇ ਜਿੱਥੇ ਆਪਾਂ ਖੜੇ ਆ, ਇੱਥੇ ਤਿੰਨ ਪਾੜ ਪਏ ਨੇ। ਸੋ ਪੀਡਬਲਯੂਡੀ ਤੇ ਮਾਈਨਿੰਗ ਵਿਭਾਗ ਤੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਹਨੂੰ ਜਲਦੀ ਅਸੀਂ ਇੱਥੋਂ ਅ, ਮਿੱਟੀ ਦਾ ਪ੍ਰਬੰਧ ਕਰਕੇ ਤੇ ਇਹਨੂੰ ਜਲਦੀ ਅੱਜ ਥੋੜੇ ਸਮੇਂ ਦੇ ਵਿੱਚ ਹੀ ਭਰ ਰਹੇ ਹਾਂ ਤਾਂ ਕਿ ਅ, ਆਉਣ ਵਾਲਾ ਅ, ਜਿਹੜਾ ਇੱਧਰ ਦਾ ਇਲਾਕਾ ਹੈ, ਇੱਧਰ ਪਾਣੀ ਜਿਹੜਾ ਉਹ ਨਾ ਜਾ ਸਕੇ ਅ, ਇਲਾਕੇ ਨੂੰ।